ਯਾਰ, ਆਪਣੇ ਪੰਜਾਬ ਦੇ ਲੋਕ ਵੀ ਬਾਹਲੇ ਹੀ ਭੋਲੇ, ਬਾਹਲੇ ਹੀ ਭੋਲੇ। ਮਤਲਬ ਇਸ ਸਟੇਜ ਤੋਂ ਭੋਲਾਪਨ ਖਤਮ ਹੋ ਕੇ ਫੁੱਦੂਇਜ਼ਮ ਦੀ ਸਟੇਜ ਸ਼ੁਰੂ ਹੁੰਦੀ ਆ। ਆ ਕਹੀ ਜਾਂਦੇ ਸੋਸ਼ਲ ਮੀਡੀਆ ਤੇ ਕਿ ਜਸਮੀਨ ਸੰਧਲ ਤੇ ਪਰਚਾ ਹੋ ਗਿਆ, ਜਸਮੀਨ ਸੰਧਲ ਤੇ ਪਰਚਾ ਹੋ ਗਿਆ। ਉਹ ਭਰਾਵੋ, ਪਰਚਾ ਹੋਇਆ ਨਹੀਂ, ਪਰਚਾ ਉਹਨੇ ਵਿਚਾਰੀ ਨੇ ਪੈਸੇ ਪੂਸੇ ਦੇ ਕੇ ਕਰਾਇਆ ਆ। ਉਹ ਪਰਚਾ ਕਰਾਇਆ ਉਹਨੇ ਵਿਚਾਰੀ ਨੇ ਪੈਸੇ ਪੂਸੇ ਦੇ ਕੇ। ਸ਼ੋਅ ਸ਼ਾ ਕੋਈ ਲੱਗ ਨਹੀਂ ਰਿਹਾ ਸੀ, ਸੋਸ਼ਲ ਮੀਡੀਆ ਤੇ ਰੇਟਿੰਗ ਜ਼ੀਰੋ ਹੋਈ ਪਈ ਸੀ, ਹੈਂ, ਪੈਸੇ ਆ ਨਹੀਂ ਰਹੇ ਸੀ, ਖਰਚਾ ਖੁੱਲ੍ਹਾ, ਬੈਂਕ ਬੈਲੈਂਸ ਖਾਲੀ ਹੋਇਆ ਪਿਆ ਸੀ, ਤੇ ਉਹਨੇ ਵਿਚਾਰੀ ਨੇ ਬੰਦੇ ਬੰਦੇ ਵਿੱਚ ਪਾ ਕੇ, ਪੈਸੇ ਪੂਸੇ ਦੇ ਕੇ ਪਰਚਾ ਕਰਾਇਆ ਆ। ਤੇ ਭੋਲੇ ਭਾਲੇ ਲੋਕੀ ਕਹਿੰਦੇ, ਉਹ ਮਾੜਾ ਗਾਣਾ ਗਾਇਆ, ਪਰਚਾ ਹੋ ਗਿਆ, ਮਾੜਾ ਗਾਣਾ। ਉਹ ਭਰਾ, ਮਾੜਿਆਂ ਦੇ ਪਰਚਾ ਹੁੰਦਾ ਹੋਵੇ, ਜੇ ਮਾੜਿਆਂ ਦੇ ਪਰਚਾ ਹੁੰਦਾ ਹੋਵੇ ਤੇ ਆ ਸ਼ਰਲੀਨ ਦੇ ਪਰਚਾ ਨਾ ਹੋਵੇ, ਮੀਤੀ ਦੇ ਪਰਚਾ ਨਾ ਹੋਵੇ, ਸੁੱਖ ਰਤੀਆ ਦੇ ਪਰਚਾ ਨਾ ਹੋਵੇ, ਹੈਂ, ਹੋਰ ਜਿਹੜੇ ਗੰਦ ਬਕਵਾਸ ਬਕਦੇ ਇਹਨਾਂ ਦੇ ਪਰਚਾ ਨਾ ਹੋਵੇ। ਉਹ ਭਰਾ, ਵਿਚਾਰੀ ਮਿਹਨਤੀ ਲੜਕੀ ਆ ਤੇ ਉਹਨੇ ਵਿਚਾਰੀ ਨੇ ਸਿਸਟਮ ਘਾਟੇ 'ਚ ਜਾ ਰਿਹਾ ਸੀ ਤੇ ਉਹਨੇ ਵਿਚਾਰੀ ਨੇ ਪੈਸੇ ਦੇ ਕੇ ਪਰਚਾ ਕਰਾਇਆ, ਤੇ ਲੋਕੀ ਹੋਰ ਹੀ ਸਮਝੀ ਜਾਂਦੇ। ਯਾਰ, ਹੱਦ ਹੋ ਗਈ।